ਆ ਕੌਣ ਆ? ਪਰਿਵਾਰ ਦਾ ਮੈਂਬਰ ਜਦੋਂ ਕੋਈ ਸਾਨੂੰ ਮਿਲਦਾ ਆ, ਸਾਡੇ ਕੋਲ ਰਹਿ ਕੇ ਉਹਦਾ ਇਲਾਜ ਕਰਕੇ ਜਦੋਂ ਠੀਕ ਹੋ ਕੇ ਆਪਣੇ ਪਰਿਵਾਰ ਬਾਰੇ ਦੱਸਦਾ ਆ, ਤੇ ਜਦੋਂ ਉਹਦਾ ਪਰਿਵਾਰ ਮਿਲਦਾ, ਇੱਕ ਅਲੱਗ ਹੀ ਖੁਸ਼ੀ ਹੁੰਦੀ ਆ ਸਾਡੀ ਸਾਰੀ ਸੰਸਥਾ ਦੇ ਵਿੱਚ। ਤਕਰੀਬਨ 1.5 ਸਾਲ ਤਾਂ ਇਹ ਬੋਲਿਆ ਹੀ ਨਹੀਂ ਕੁਝ ਵੀ। 1.5 ਸਾਲ ਤੱਕ ਤਾਂ ਇਹਨੇ ਦੱਸਿਆ ਹੀ ਕੁਝ ਨਹੀਂ ਵੀ ਮੈਂ ਕਿੱਥੋਂ, ਚੁੱਪਚਾਪ ਰਹਿਣਾ।
ਪਾਠੀ ਸੀ।
ਪਾਠੀ ਸੀ।
ਤੇ ਕੋਈ ਗਲਤੀ ਹੋਈ ਹੋਊ ਤਾਂ ਫੇਰ ਹੀ ਡੇਰੇ ਰਹਿੰਦਾ ਸੀ।
ਆ ਕੌਣ ਆ? ਹੈਂ? ਕੌਣ ਆ? ਮੰਮੀ ਆ? ਬੈਠ ਫੇਰ ਮੰਮੀ ਕੋਲ। ਇੱਥੇ ਬੈਠ।
ਘਰੋਂ ਕਾਹਤੋਂ ਆਉਣਾ ਹੁੰਦਾ?
ਬੈਠ।
ਯਾਰ, ਘਰੋਂ ਕਾਹਤੋਂ ਤੁਰ ਪੈਂਦਾ? ਉਹਦੇ ਨਾਲ ਹਾਂ? ਘਰੇ ਆਈ ਜਾਂਦਾ।
ਹੈਂ?
ਨਹੀਂ ਆਈ ਜਾਂਦਾ।
ਸਵਾ ਸਾਲ ਬਾਅਦ ਤਾਂ ਬੋਲਿਆ ਹੀ ਸੀ।
ਬੋਲਿਆ ਹੀ।
ਹਾਂ। ਉੱਪਰ ਬੈਠ ਮੈਨੂੰ
ਉਹ ਤਾਂ ਗੱਲਾਂ ਕਰਦਾ ਸੀ।
ਬੋਲਿਆ ਤੇ ਮੈਂ ਕਿਹਾ ਸੁਖਵਿੰਦਰ।
ਦੱਸ। ਉਹ ਸੁਖਵਿੰਦਰ।
ਕਰ ਗੱਲ ਹੁਣ।
ਸੁਖਮੰਦਰ, ਕਿਵੇਂ ਆ? ਜਾਣਾ ਪਿੰਡ? ਹੈਂ? ਮੈਂ ਕੌਣ ਆ ਭਲਾ?
ਪਛਾਣ ਕੌਣ ਆ? ਸੁਖਵਿੰਦਰ, ਉਹ ਕੌਣ ਆ?
ਇੱਧਰ ਆ।
ਕੌਣ ਆ? ਹੈਂ? ਚਾਚਾ?
ਚਾਚਾ।
ਆਹ ਕੌਣ ਆ ਵੀਰ? ਸਤਨਾਮ। ਕੀ ਨਾਮ?
ਸਤਨਾਮ।
ਭਾਜੀ ਆ ਜਾ, ਆ ਜਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜਾ ਕਿ ਪਰਿਵਾਰ ਦਾ ਮੈਂਬਰ ਜਦੋਂ ਕੋਈ ਸਾਨੂੰ ਮਿਲਦਾ ਆ, ਸਾਡੇ ਕੋਲ ਰਹਿ ਕੇ ਉਹਦਾ ਇਲਾਜ ਕਰਕੇ ਜਦੋਂ ਠੀਕ ਹੋ ਕੇ ਆਪਣੇ ਪਰਿਵਾਰ ਬਾਰੇ ਦੱਸਦਾ ਆ, ਤੇ ਜਦੋਂ ਉਹਦਾ ਪਰਿਵਾਰ ਮਿਲਦਾ, ਇੱਕ ਅਲੱਗ ਹੀ ਖੁਸ਼ੀ ਹੁੰਦੀ ਆ ਸਾਡੀ ਸਾਰੀ ਸੰਸਥਾ ਦੇ ਵਿੱਚ। ਕੱਲ੍ਹ ਦਾ ਸਾਨੂੰ ਜਦੋਂ ਦਾ ਪਤਾ ਲੱਗਾ ਵੀ ਇਹਦਾ ਪਰਿਵਾਰ ਮਿਲ ਗਿਆ ਸੁਖਮੰਦਰ ਦਾ, ਤੇ ਪਰਿਵਾਰ ਮਿਲ ਗਿਆ, ਪਰਿਵਾਰ ਲੱਭ ਰਿਹਾ ਆ, ਤੇ ਉਹਨਾਂ ਨੇ ਕੱਲ੍ਹ ਆ ਰਹੇ ਆ, ਤੇ ਅੱਜ ਆਪਣੇ ਪਰਿਵਾਰ ਦੇ ਵਿੱਚ ਸੁਖਮੰਦਰ ਜਾ ਰਿਹਾ ਆ, ਜਿਹੜਾ ਸਾਨੂੰ ਤਕਰੀਬਨ 2022 ਦੇ ਵਿੱਚ ਉੱਚੀਬੱਸੀ ਇੱਕ ਅੱਡੇ ਦੇ ਵਿੱਚੋਂ ਇੱਕ ਬੜੀ ਮਾੜੀ ਹਾਲਤ ਦੇ ਵਿੱਚੋਂ ਮਿਲਿਆ ਸੀ। ਆ ਤੁਸੀਂ ਵੀਡੀਓ ਸਾਈਡ ਤੇ ਦੇਖ ਸਕਦੇ ਹੋ ਜੋ ਹਾਲਾਤ ਸੀ ਉਸ ਟਾਈਮ ਬਣੇ ਹੋਏ, ਤੇ ਇਹਦਾ ਫਿਰ ਇਲਾਜ ਚੱਲਿਆ ਤਕਰੀਬਨ 1.5 ਸਾਲ ਤਾਂ ਇਹ ਬੋਲਿਆ ਹੀ ਨਹੀਂ ਕੁਝ ਵੀ। 1.5 ਸਾਲ ਤੱਕ ਤਾਂ ਇਹਨੇ ਦੱਸਿਆ ਹੀ ਕੁਝ ਨਹੀਂ ਵੀ ਮੈਂ ਕਿੱਥੋਂ, ਚੁੱਪਚਾਪ ਰਹਿਣਾ। ਤੇ ਆ ਥੋੜ੍ਹਾ ਚਿਰ ਪਹਿਲਾਂ ਹੁਣ ਆਣ ਕੇ ਆਪਣੇ ਬਾਰੇ ਦੱਸਣ ਲੱਗਾ। ਫਿਰ ਇਹਨੇ ਕੱਲ੍ਹ ਪਰਸੋਂ ਇਹਨੇ ਆਪਣੇ ਬਾਰੇ ਐਡਰੈਸ ਦੱਸਿਆ। ਐਡਰੈਸ ਦੱਸ ਕੇ ਜਦੋਂ ਅਸੀਂ ਭਾਲ ਕੀਤੀ ਤਾਂ ਫਿਰ ਇਹਨਾਂ ਦਾ ਪਰਿਵਾਰ ਜਿਹੜਾ ਮਿਲਿਆ ਆ। ਮਾਤਾ ਜੀ ਨਾਲ ਆਏ ਹੋਏ ਆ, ਨਾਲ ਤੁਹਾਡਾ ਚਾਚਾ ਜੀ ਲੱਗਦੇ, ਤੁਹਾਡੇ ਬ੍ਰਦਰ ਲੱਗਦੇ?
ਨਹੀਂ, ਭਤੀਜਾ।
ਭਤੀਜੇ ਆ ਜੀ ਤੁਸੀਂ, ਹੈ ਨਾ?
ਤੇ ਇਹ ਸਾਰੇ ਆਏ ਆ ਅੱਜ ਪਰਿਵਾਰ ਇਹਨਾਂ ਦਾ ਇਹਨਾਂ ਨੂੰ ਲੈਣ। ਕਿਹੜਾ ਪਿੰਡ ਆ ਭਾਜੀ ਆਪਣਾ?
ਚੀਦਾ ਪਿੰਡ ਹੈ ਜੀ।
ਚੀਂਦਾ?
ਹਾਂਜੀ, ਭਗਤਾ ਭਾਈ ਕੋਲ।
ਭਗਤਾ ਭਾਈ ਕੋਲ। ਸਾਡਾ ਟੀਮ ਮੈਂਬਰ ਆ ਸਾਡਾ ਕੁਲਵੀਰ ਵੀਰਾ, ਉਹਨੂੰ ਅਸੀਂ ਸੰਪਰਕ ਕੀਤਾ, ਚੀਂਦੇ ਪਿੰਡ ਦੇ ਵਿੱਚ ਤੁਸੀਂ ਲੱਭੋ। ਉਹਨਾਂ ਨੇ ਫਿਰ ਗਾਂਹ ਭਲਵਾਨ ਕੋਈ ਵੀਰ ਸੀ, ਉਹਦੇ ਨਾਲ ਸੰਪਰਕ ਕਰਕੇ ਤਾਂ ਫਿਰ ਇਹਨਾਂ ਦਾ ਪਰਿਵਾਰ ਦਾ ਪਤਾ ਲੱਗਾ। ਮਾਤਾ ਜੀ ਆਏ ਆ। ਮਾਤਾ ਜੀ, ਕਿੰਨਾ ਚਿਰ ਹੋ ਗਿਆ ਗੁੰਮ ਹੋਏ ਨੂੰ?
ਐਂ ਜੀ, ਇਹ ਤਾਂ ਕਈ ਥੋੜੇ ਬਚਪਨ ਤੇ ਦਾ ਬਾਹਰ ਹੋ ਜਾਂਦਾ, ਆ ਜਾਂਦਾ, ਰਾਤ ਰਾਤ ਨੂੰ ਵੀ ਲਿਆਉਂਦੇ ਰਹੇ ਆ।
ਅੱਛਾ ਜੀ।
ਹਾਂ, ਜਦੋਂ
ਵਿਆਹ ਨਹੀਂ ਕੀਤਾ ਇਹਦਾ?
ਤੇ ਵਿਆਹ ਆਏ ਸੀ, ਸਾਕ ਕਰਾਉਂਦੀ ਭਰਜਾਈ। ਕਹਿੰਦਾ ਮੈਂ ਤਾਂ ਲੈਣਾ ਨਹੀਂ।
ਅੱਛਾ।
ਪਾਠੀ ਸੀ।
ਪਾਠੀ ਸੀ।
ਤੇ ਕੋਈ ਗਲਤੀ ਹੋਈ ਹੋਊ ਤਾਂ ਮੇਰੇ ਡੇਰੇ ਰਹਿੰਦਾ ਸੀ। ਚੋਹਾਂ ਹੁੰਦਾ ਹੈ। ਤੇ ਉੱਥੇ ਮੈਂ ਫਾਈ ਕਮਰਾ ਆ ਗਿਆ ਬਸ।
ਅੱਛਾ, ਡੇਰੇ 'ਚ ਰਹਿੰਦਾ ਸੀ ਕਿ?
ਹਾਂ।
ਤੇ ਉੱਥੇ ਪਾਠੀ ਕਰਦਾ ਹੈ?
ਹਾਂ, ਪਾਠ ਕਰਦਾ।
ਪਾਠ ਕਰਦਾ ਸੀਗਾ।
ਹਾਂ।
ਪਾਠੀ ਸਿੰਘ ਸੀਗਾ।
ਹਾਂ। ਤੇ ਕੋਈ
ਦੇਖੋ, ਪਾਠੀ ਸਿੰਘ ਸੀਗਾ ਸੁਖਮੰਦਰ, ਤੇ ਅੱਜ ਜਿਹੜੇ ਹਾਲਾਤ ਦੇ ਵਿੱਚ ਚਲ ਗਿਆ, ਕਿੱਦਾਂ ਗਿਆ, ਕੀ ਹਨਾ, ਘਰ ਉੱਥੋਂ ਡੇਰੇ ਦੇ ਵਿੱਚੋਂ ਹੀ?
ਹਾਂਜੀ, ਇਹ ਬਾਬਾ ਦੇ ਆਖੇ ਨਹੀਂ ਸੀ ਲੱਗਦਾ ਕੋਈ, ਬਾਬਾ ਨੇ ਬਸ। ਪਰ ਆਪਾਂ ਨੂੰ ਪਤਾ ਹੀ ਹੈ। ਸੰਤ ਸਾਧੂ ਤੇ ਬੋਲੇ ਸਹੀ ਸੁਭਾਅ ਆਖੀ ਬਸ ਲਿਆ। ਉਹ ਜਾ ਤੇਰੇ ਕਰਮਾਂ ਧੱਕੇ ਜਾ ਫਿਰਦਾ ਕੰਮ।
ਨਹੀਂ ਨਹੀਂ, ਧੱਕੇ ਨਹੀਂ ਖਾਂਦਾ ਮਾਤਾ, ਕੋਈ ਗੱਲ ਨਹੀਂ। ਇਹਨੂੰ ਹੁਣ ਠੀਕ ਹੋ ਜਾਣਾ, ਦਵਾਈ ਖਿਲਾ, ਬਿਲਕੁਲ ਠੀਕ ਆ, ਤੇਰੇ ਸਾਹਮਣੇ ਆ। ਇੱਥੇ ਤਾਂ ਹੁਣ ਸੇਵਾ ਵੀ ਕਰਾਉਂਦਾ ਆ ਮਾਤਾ।
ਮੈਂ ਜੀ ਇਹ ਘਰੋਂ ਤੁਰਿਆ ਨਾ, ਰਾਤ ਨੂੰ ਜਾਂਦਾ।
ਲੰਗਰ ਛਕਾਉਂਦਾ।
ਹਾਂ।
ਮੈਂ ਕਿਹਾ ਉਹਨਾਂ ਨੂੰ ਆਇਆ ਕਿ ਮੈਂ ਸੇਵਾ ਕਰੂੰਗਾ ਤੇ ਮੈਨੂੰ ਘਰੇ ਨਾ ਛੱਡ ਕੇ ਵੀ ਮੇਰੇ ਭਾ ਤਾਂ ਅੰਮ੍ਰਿਤਸਰ ਗਏ। ਪਹਿਲਾਂ ਅੰਮ੍ਰਿਤਸਰੋਂ ਆਇਆ। ਆਏ ਸੀ।
ਇਹ ਤਾਂ ਬਹੁਤ ਮਾੜੀ ਹਾਲਤ ਚੋਂ ਮਾਤਾ ਜੀ ਮਿਲਿਆ ਸੀ ਸਾਨੂੰ।
ਪਤਾ ਜੀ, ਪਤਾ। ਫੇਰ ਜੇ ਹੋ ਗਈ ਨਾ, ਫਿਰ ਬਾਹਰ ਫਿਰਦੇ ਸੀ।
ਸੁਖਮੰਦਰ, ਹੁਣ ਘਰ ਰਹੂੰਗਾ ਨਾ ਮਾਤਾ ਕੋਲ? ਦੱਸ, ਹੈਂ? ਦੱਸ, ਹੈਂ? ਘਰ ਰਹੂੰਗਾ ਨਾ? ਬੋਲ ਓ ਸੁਖਮੰਦਰ, ਬੋਲਦਾ ਨਹੀਂ ਯਾਰ ਫਿਰ। ਬੋਲ ਯਾਰ, ਬੋਲ, ਬੋਲ ਮੇਰਾ ਭਰਾ। ਪਹਿਲਾਂ ਤਾਂ ਗੱਲ ਕਰਦਾ ਸੀ, ਹੁਣ ਕੀ ਗੱਲ ਹੋਈ? ਦੱਸ।
ਮੈਂ ਇੱਥੇ ਥੋੜੇ ਬੈਠੇ ਸੀ।
ਤੇ ਹੁਣ ਜਿਹੜਾ ਸੁਖਵਿੰਦਰ ਨੂੰ ਉਹਨਾਂ ਦੇ ਪਰਿਵਾਰ ਜਿਹੜਾ ਲੈਣ ਆਇਆ, ਉਹਦੇ ਨਾਲ ਪਹੁੰਚਾ ਰਹੇ ਆ। ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਸਾਡੇ ਜਿੰਨੇ ਵੀ ਪਰਿਵਾਰ ਦੇ ਕਈ ਬੱਚੇ ਹਜੇ ਤੱਕ ਪਰਿਵਾਰਾਂ ਦੇ ਵਿੱਚ ਜਾਣੇ ਵਾਲੇ ਹੈਗੇ ਆ, ਬਹੁਤ ਪਰਿਵਾਰ ਦੇ ਮੈਂਬਰ ਆ ਜਿਹੜੇ ਆਪਣੇ ਪਰਿਵਾਰਾਂ ਵਾਲੇ ਪਰਿਵਾਰ ਉਡੀਕ ਰਹੇ ਆ ਤੇ ਬੱਚੇ ਘਰ ਨੂੰ ਜਾਣਾ ਚਾਹੁੰਦੇ ਆ। ਤੇ ਇਸ ਕਰਕੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ, ਉਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।